ਸਮਰਾਲਾ ਪੁਲਿਸ ਵੱਲੋਂ ਪਿੰਡ ਚਹੀਲਾ ਮੰਦਿਰ ਦੇ ਬਾਹਰ ਬੱਸ ਦੇ ਸ਼ੀਸ਼ੇ ਤੋੜਨ ਵਾਲੇ ਉਕਤ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਦੱਸਦੀ ਗ੍ਰਿਫਤਾਰ ਕੀਤੇ ਗਏ ਮੁਲਜ਼ਮਾਂ ਅ, ਸਮਰਾਲਾ ਅਤੇ ਮਾਛੀਵਾੜਾ ਇਲਾਕੇ ਸਮੇਤ ਦਸ ਵੱਖ-ਵੱਖ ਵਿੱਚ ਲੁੱਟ-ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਜਿਹੜੇ ਨੇ ਇਹ ਦੇ ਚੁੱਕੇ ਨੇ। ਤੇ ਇਸ ਸੰਬੰਧੀ ਡੀਐਸਪੀ ਤਰਲੋਚਨ ਸਿੰਘ ਨੇ ਦੱਸਿਆ ਕਿ ਗ੍ਰਿਫਤਾਰ ਕੀਤੇ ਗਏ ਵਿਅਕਤੀ ਸੋਮਵਾਰ ਨੂੰ ਪਿੰਡ ਚਹੀਲਾ ਪ੍ਰਾਚੀਨ ਸ਼ਿਵ ਮੰਦਿਰ ਨੇੜੇ ਅ, ਬੱਸ ਸਟੈਂਡ ਤੇ ਬੱਸ ਦੇ ਉੱਪਰ ਜਿਹੜਾ ਹੈ ਉਹ ਹਮਲਾ ਕਰਨ ਵਾਲੇ ਉਕਤ ਵਿਅਕਤੀਆਂ ਨੂੰ ਜਿਹੜਾ ਹੈ ਉਹ ਗ੍ਰਿਫਤਾਰ ਕੀਤਾ ਗਿਆ ਹੈ ਤੇ ਇਹਨਾਂ ਗ੍ਰਿਫਤਾਰ ਕੀਤੇ ਗਏ ਮੁਲਜ਼ਮਾਂ ਵੱਲੋਂ ਹੋਰ ਵੀ ਵਾਰਦਾਤਾਂ ਨੂੰ ਅੰਜਾਮ ਜਿਹੜਾ ਇਲਾਕੇ ਦੇ ਵਿੱਚ ਦਿੱਤਾ ਜਾ ਚੁੱਕਿਆ ਹੈ। ਉਹਨਾਂ ਦੱਸਿਆ ਕਿ ਮੁਲਜ਼ਮਾਂ ਵੱਲੋਂ ਕੁਝ ਦਿਨ ਪਹਿਲਾਂ ਹੀ ਸਮਰਾਲਾ ਦੇ ਚੰਡੀਗੜ੍ਹ ਰੋਡ ਤੇ ਕਨਫੈਕਸ਼ਨਰੀ ਦੁਕਾਨ ਤੇ ਕਿਰਪਾਨ ਅਤੇ ਤੇਜ਼ਧਾਰ ਹਥਿਆਰਾਂ ਦੇ ਹਥਿਆਰਾਂ ਦੇ ਸਿਰ ਤੇ ਜਿਹੜਾ ਹੈ ਤਿੰਨ ਹਜ਼ਾਰ ਰੁਪਏ ਲੁੱਟ ਦੇ ਵਾਰਦਾਤ ਨੂੰ ਜਿਹੜਾ ਹੈ ਅੰਜਾਮ ਦਿੱਤਾ ਗਿਆ ਹੈ ਤੇ ਉਸ ਤੋਂ ਬਾਅਦ ਇਹਨਾਂ ਮੁਲਜ਼ਮਾਂ ਵੱਲੋਂ ਮਾਛੀਵਾੜਾ ਨੇੜੇ ਇੱਕ ਸਵਿਮਿੰਗ ਪੂਲ ਤੇ ਕੁਝ ਵਿਅਕਤੀਆਂ ਦੀ ਨਕਦੀ ਅਤੇ ਮੋਬਾਈਲ ਦੀ ਲੁੱਟ-ਖੋਹ ਦੀ ਘਟਨਾ ਨੂੰ ਵੀ ਜਿਹੜਾ ਅੰਜਾਮ ਦਿੱਤਾ ਗਿਆ। ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਦੱਸਿਆ ਕਿ ਮੁਲਜ਼ਮਾਂ ਉੱਪਰ ਸਮਰਾਲਾ ਅਤੇ ਮਾਛੀਵਾੜਾ ਪੁਲਿਸ ਥਾਣੇ ਵਿੱਚ ਮੁਕੱਦਮਾ ਪਹਿਲਾਂ ਵੀ ਦਰਜ ਹੈ ਤੇ ਬਾਕੀਆਂ ਦੀ ਤਫਤੀਸ਼ ਜਿਹੜੀ ਹੈ ਉਹ ਜਾਰੀ।
ਕੁਛ ਜਿਹੜੀਆਂ ਚਾਰ ਪੰਜ ਛੇ ਵਾਰ ਚਾਰ ਪੰਜ ਵਾਰਦਾਤਾਂ ਲੁੱਟ ਖੋਹ ਦੀਆਂ ਹੋਈਆਂ ਸੀ। ਸਮਰਾਲੇ ਇੱਕ ਦੁਕਾਨਦਾਰ ਤੋਂ ਜਿਹੜਾ ਰਾਤ ਨੂੰ ਸਾਢੇ ਦਸ ਪੌਣੇ ਗਿਆਰਾਂ ਵਜੇ ਤਿੰਨ ਹਜ਼ਾਰ ਰੁਪਇਆ ਖੋਹ ਕੇ ਲੈ ਗਏ ਸੀ ਆ ਕਿਰਪਾਨਾਂ, ਦਾਤਰ ਵਗੈਰਾ ਦਿਖਾ ਕੇ। ਇਸ ਤੋਂ ਬਾਅਦ ਦੋ ਦਿਨ ਪਹਿਲਾਂ ਜਿਹੜਾ ਤੂਰ ਫਾਰਮ ਹੈ ਇੱਥੇ ਨਹਿਰ ਦੇ ਕਿਨਾਰੇ ਤੇ, ਉੱਥੋਂ ਵੀ ਜਿਹੜੇ ਬੰਦੇ ਪੂਲ ਦੇ ਵਿੱਚ ਇਸ਼ਨਾਨ ਕਰ ਰਹੇ, ਨਹਾ ਰਹੇ ਸੀ, ਉਹਨਾਂ ਤੋਂ ਕਿਰਪਾਨ ਉਹਦੇ ਹੱਥ ਇੱਕ ਤੇ ਮਾਰ ਕੇ ਬਾਂਹ ਤੇ ਅ, ਪੈਸੇ ਤੇ ਮੋਬਾਈਲ ਖੋਹ ਕੇ ਲੈ ਗਏ ਸੀ। ਇਸ ਸੰਬੰਧੀ ਸਾਡਾ ਜਿਹੜਾ ਐਸਐਚਓ ਮਾਛੀਵਾੜਾ ਦੇ ਸਮਰਾਲਾ, ਸਾਡੀਆਂ ਟੀਮਾਂ ਤੇ ਸਪੈਸ਼ਲ ਬ੍ਰਾਂਚ ਅਸੀਂ ਲਗਾਏ ਹੋਏ ਸੀ। ਕੱਲ ਸਵੇਰੇ ਇਸੇ ਗੈਂਗ ਨੇ ਚਾਲਾ ਪਿੰਡ ਜਿਹੜਾ ਸ਼ਿਵ ਭੋਲੇਨਾਥ ਜੀ ਦਾ ਮੰਦਿਰ ਹੈ, ਉੱਥੇ ਇੱਕ ਸੰਗਤ ਜਿਹੜੀ ਬੱਸ ਦੇ ਵਿੱਚ ਆ ਰਹੀ ਸੀ, ਇੱਕ ਸਾਈਡ ਨਾ ਦੇਣ ਕਰਕੇ ਇਹਨਾਂ ਨੇ ਜਿਹੜਾ ਬੱਸ ਡਰਾਈਵਰ ਹੈ, ਬੱਸ ਤੇ ਕਿਰਪਾਨਾਂ ਵੀ ਮਾਰੀਆਂ ਤੇ ਬੱਸ ਡਰਾਈਵਰ ਨੂੰ ਵੀ ਥ੍ਰੈਟ ਕੀਤਾ ਤੇ ਉਹ ਤੋਂ ਵੀ ਜਿਹੜੀ ਆ ਸਟੋਰ ਪੈਸੇ ਖੋਹਣ ਖੋਹੇ ਹੋਏ। ਜਿਹਦੀ ਧਾਰਮਿਕ ਮੁੱਦਾ ਹੋਣ ਕਰਕੇ ਵੀ ਇਹਦੀ ਮੁਕੱਦਮੇ ਦੀ ਜਿਹੜੀ ਗੰਭੀਰਤਾ ਨੂੰ ਜਾਣਦੇ ਹੋਏ ਸਾਡੇ ਜਿਹੜੇ ਮਾਨਯੋਗ ਐਸਐਸਪੀ ਜੋਤੀ ਯਾਦਵ ਬੈਂਸ ਜੀ ਵੱਲੋਂ ਇਮੀਡੀਏਟਲੀ ਨਾਲ ਸਪੈਸ਼ਲ ਬ੍ਰਾਂਚ ਵੀ ਸਾਡੇ ਜਿਹੜੀ ਅਟੈਚ ਕੀਤੀ ਗਈ। ਕੱਲ ਸਵੇਰ ਤੋਂ ਹੀ ਅਸੀਂ ਆਪਰੇਸ਼ਨ ਨੂੰ ਜਿਹੜਾ ਬੜੇ ਸੁਚੱਜੇ ਢੰਗ ਨਾਲ ਹਿਊਮਨ ਤੇ ਟੈਕਨੀਕਲ ਇੰਟੈਲੀਜੈਂਸ ਦੇ ਥਰੂ ਚਲਾ ਰਹੇ ਸੀ। ਜਿਵੇਂ ਹੀ ਸਾਨੂੰ ਕੱਲ ਇੱਕ ਡੇਢ ਵਜੇ ਦੇ ਲਾਗੇ ਸੈਕਰਡ ਹਾਰਟ ਸਕੂਲ ਦੇ ਲਾਗੇ ਇਹਨਾਂ ਜਿਹੜੇ ਮਾੜੇ ਬੰਦੇ ਸੀ, ਜਿਹੜੇ ਲੁਟੇਰੇ ਸੀ ਡਾਕਾ ਮਾਰਨ ਵਾਲੇ, ਇਹਦੇ ਮਗਰ ਸਾਡੇ ਦੋਨੇ ਐਸਐਚਓ ਦੇ ਸਪੈਸ਼ਲ ਬ੍ਰਾਂਚ ਤੇ ਮੈਂ ਖੁਦ ਵੀ ਜਿਹੜਾ ਮਗਰ ਲੱਗੇ ਸੀ। ਸੈਕਰਡ ਹਾਰਟ ਸਕੂਲ ਦੇ ਬੈਕ ਸਾਈਡ ਤੇ ਇਹਨਾਂ ਦੀ ਜਿਹੜੀ ਡਰੇ ਹੋਇਆਂ ਦੀ ਜਿਹੜੀ ਗੱਡੀ ਆ, ਉੱਥੇ ਧੱਸ ਗਈ ਸੀ। ਮੌਕੇ ਤੋਂ ਅਸੀਂ ਜਿਹੜੇ ਤਿੰਨ ਬੰਦੇ ਆ, ਤਿੰਨ ਮੁਲਜ਼ਮ, ਅ, ਮਨੀਸ਼ ਹੈ ਮਾਛੀਵਾੜਾ ਸਾਹਿਬ ਦਾ, ਤਜਿੰਦਰ ਹੈ ਤੇ ਹਰਜੋਤ ਹੈ। ਇਹਨਾਂ ਚੋਂ ਦੋ ਮੁਲਜ਼ਮ ਜਿਹੜੇ ਮਾਛੀਵਾੜਾ ਸਾਹਿਬ ਦੇ ਆ ਤੇ ਇੱਕ ਮੁਲਜ਼ਮ ਸਮਰਾਲੇ ਦਾ ਹੈ।
ਤਿੰਨਾਂ ਮੁਲਜ਼ਮਾਂ ਨੂੰ ਜਿਹੜਾ ਰਾਉਂਡ ਅਪ ਕੀਤਾ, ਜਿਨ੍ਹਾਂ ਕੋਲੋਂ ਡਾਕਾ ਮਾਰ ਕੇ ਲੁੱਟ ਜਿਹੜੇ ਆ ਖੋਏ ਹੋਏ ਮੋਬਾਈਲ ਆ, ਨੌ ਮੋਬਾਈਲ ਜਿਹੜੇ ਇਹਨਾਂ ਤੋਂ ਬਰਾਮਦ ਕੀਤੇ ਆ। ਇਸ ਤੋਂ ਬਿਨਾਂ ਜਿਹੜੀ ਇਹਨਾਂ ਨੇ ਵਰਨਾ ਕਾਰ ਉੱਥੇ ਬੱਸ ਤੇ ਵੀ ਜਿਹੜੀਆਂ ਕਿਰਪਾਨਾਂ ਮਾਰੀਆਂ ਸੀ, ਵਰਨਾ ਕਾਰ ਚਿੱਟੇ ਰੰਗ ਦੀ ਸੀ, ਪੀ ਬੀ ਜ਼ੀਰੋ ਅੱਠ ਵੀ ਵੀਹ ਚੌਵੀ ਨੰਬਰ ਜਿਹੜਾ ਓਰੀਜਨਲ ਨੰਬਰ। ਪਰ ਜਦੋਂ ਅਸੀਂ ਕੱਲ੍ਹ ਫੜੇ ਆ, ਉਦੋਂ ਉਹਨਾਂ ਨੇ ਫੇਕ ਨੰਬਰ ਲਾਇਆ ਸੀ, ਪੀ ਬੀ ਜ਼ੀਰੋ ਅੱਠ ਵੀ ਚੌਵੀ ਵੀ ਲਾਇਆ ਸੀ ਉਲਟਾ ਕਰਕੇ। ਤੇ ਜਿਸ ਸੰਬੰਧੀ ਸਾਡਾ ਜਿਹੜਾ ਮੁਕੱਦਮਾ ਨੰਬਰ ਇੱਕ ਸੌ ਅਠਾਰਾਂ ਅੰਡਰ ਸੈਕਸ਼ਨ ਇੱਕ ਸੌ ਨੌ, ਤਿੰਨ ਸੌ ਦਸ ਦੋ ਤੇ ਤਿੰਨ ਸੌ ਗਿਆਰਾਂ ਬੀਐਨਐਸ ਅਸੀਂ ਦਰਜ ਕੀਤਾ ਹੈ। ਇਸ ਤੋਂ ਬਿਨਾਂ ਇਹਨਾਂ ਤੇ ਇੱਕ ਜਿਹੜਾ ਲੁੱਟ ਖੋਹ ਦਾ ਮੁਕੱਦਮਾ ਸਮਰਾਲੇ ਵੀ ਦਰਜ ਹੈ। ਤੇ ਇਸ ਗੈਂਗ ਨੂੰ ਫੜਨ ਦੇ ਨਾਲ ਜਿਹੜੀਆਂ ਸਾਡੇ ਤਕਰੀਬਨ ਜਿਹੜੀਆਂ ਸੱਤ ਵਾਰਦਾਤਾਂ ਸਾਡੀਆਂ ਅਸੀਂ ਟਰੇਸ ਕੀਤੀਆਂ ਲੁੱਟ ਖੋਹ ਦੀ।
ਕੀ ਸਮਰਾਲੇ ਤੋਂ ਬਿਨਾਂ ਕਿਤੇ ਹੋਰ ਵੀ ਇਹਨਾਂ ਦੇ ਮੁਕੱਦਮੇ ਦਰਜ ਪਾਏ ਗਏ ਨੇ?
ਨਹੀਂ, ਸਮਰਾਲੇ ਤੋਂ ਇਹ ਕੱਲ੍ਹ ਹੀ ਅਰੈਸਟ ਕੀਤੇ ਆ। ਅਸੀਂ ਜਿਹੜਾ ਉਹਨਾਂ ਦਾ ਰਿਮਾਂਡ ਲੈ ਕੇ ਤਹਿਕੀਕਾਤ ਇਨਵੈਸਟੀਗੇਸ਼ਨ ਦੇ ਦੌਰਾਨ ਜੇ ਕੋਈ ਨਵੇਂ ਜਿਹੜਾ ਹੋਰ ਵੀ ਮੁਕੱਦਮੇ ਬਾਰੇ ਆਊਗਾ, ਮੁਕੱਦਮੇ ਤਾਂ ਇਹਨਾਂ ਦੇ ਛੋਟੇ ਮੋਟੇ ਹੋਰ ਵੀ ਆਉਣਗੇ ਜਿਹੜੇ ਸਾਡੇ ਕੋਲ ਰਜਿਸਟਰ ਨਹੀਂ ਹੈ। ਜਿਵੇਂ ਵਿਚਾਰੇ ਕੁਲਫੀ ਵਾਲਾ ਤੋਂ ਗਏ ਤਾਂ ਇਹਦੀ ਦਾਤਰ ਜਾਂ ਕਿਰਪਾਨਾਂ ਦਿਖਾ ਕੇ ਪੈਸੇ ਖੋਹ ਲਏ, ਇਹੋ ਜਿਹੇ ਮੁਕੱਦਮੇ ਸਾਡੇ ਕੋਲ ਰਜਿਸਟਰ ਨਹੀਂ ਆ। ਪਰ ਜਿਹੜੇ ਅੱਠ ਨੌ ਮੋਬਾਈਲ ਜਿਹੜੇ ਫੜੇ ਨੌ, ਇਹ ਤਾਂ ਇਹਨਾਂ ਨਾਲ ਖੋਏ ਹੋਏ ਆ ਤੇ ਅੱਡ ਅੱਡ ਥਾਵਾਂ ਤੋਂ, ਮਾਛੀਵਾੜਾ ਤੇ ਸਮਰਾਲਾ ਏਰੀਏ ਚੋਂ, ਨਾਲ ਜੇ ਕੋਈ ਕੂਮ ਕਲਾਂ ਵਗੈਰਾ ਜਾਂ ਕੁਹਾੜਾ ਇਸ ਪਾਸੋਂ ਵੀ। ਇਹਨਾਂ ਦੇ ਹੁਣ ਆਇਡੈਂਟੀਫਿਕੇਸ਼ਨ ਕਰਾਈ ਜਾਊਗੀ ਇਹਨਾਂ ਨੇ ਕਿੱਥੋਂ ਕਿੱਥੋਂ ਖੋਏ ਆ।
ਇਹਨਾਂ ਦਾ ਸਰ ਲੁੱਟ ਖੋਹ ਨਾਲ ਹੀ ਸੰਬੰਧ ਸੀ ਜਾਂ ਕੋਈ ਨਸ਼ੇ ਨੁਸ਼ਿਆਂ ਦਾ ਵੀ?
ਮੈਨੇ ਇਹਦਾ ਡੱਕ ਲੁੱਟ ਖੋਹ ਕੀ, ਡਾਕੇ ਮਾਰਿਆ ਨੇ, ਡਾਕੇ ਮਾਰਿਆ ਨੇ। ਜਿਵੇਂ ਪੰਜ ਬੰਦੇ ਆਉਂਦੇ ਸੀ ਵਰਨਾ ਕਾਰ ਦੇ ਵਿੱਚ। ਇਹ ਤਕਰੀਬਨ ਪੰਦਰਾਂ ਕੁ ਦਿਨ ਤੋਂ ਸਰਗਰਮ ਸੀ ਆਪਣੇ ਸਾਰੇ ਏਰੀਏ 'ਚ।
ਹਾਂਜੀ।
ਕੋਈ ਹੋਰ ਹਥਿਆਰ ਵਗੈਰਾ ਵੀ ਸੀਗੇ ਸਰ ਇਹਨਾਂ ਕੋਲ ਜਾਂ ਕੋਈ?
ਨਹੀਂ ਨਹੀਂ, ਕਿਰਪਾਨਾਂ ਤੇ ਦਾਤਰ ਇਹੀ ਹਥਿਆਰ ਸੀ।